ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ ਜੀ? ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ ਕਿ ਟਰਾਲੇ ਆਏ ਦੇਸੀ ਘਿਓ ਦੇ ਗੁਰੂ ਘਰ ਦੇ ਵਿੱਚ। ਵੇਖ ਤਾਂ ਲਈ ਹੋਣੀ ਆ ਸਾਰਿਆਂ ਨੇ ਵੀਡੀਓ, ਬਾਕੀ ਮੈਂ ਕੋਸ਼ਿਸ਼ ਕਰੂੰਗਾ ਮੈਂ ਥੱਲੇ ਚੱਲਦੀ ਕਰਦਾ ਹਨਾ। ਹੁਣ ਇੱਥੋਂ ਇੱਕ ਚੀਜ਼ ਨੋਟ ਕਰੋ ਬਈ ਯਾਰ, ਮੇਰੇ ਦਿਲ ਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੋਈ, ਇੰਨੀ ਕੁ ਜ਼ਿਆਦਾ ਖੁਸ਼ੀ ਹੋਈ ਨਾ ਇਹ ਚੀਜ਼ ਵੇਖ ਕੇ ਕਿ ਹਾਂ ਬਈ ਅੱਜ ਵੀ ਲੋਕਾਂ ਦੇ ਦਿਲਾਂ 'ਚ ਆਸਥਾ, ਸ਼ਰਧਾ ਸਭ ਕੁਝ ਹੈਗਾ। ਤੇ ਜਿਹੜੇ ਤੁਸੀਂ ਆ ਜਿਹੜੀਆਂ ਆ ਵਲੌਗਰ ਆ, ਪੂਜਾ ਸੰਘਾ ਖਣੀ ਕਿਹੜੇ ਮੰਗਾ ਸ਼ੰਗਾ ਲੰਗਾ ਜਿਹੜਾ ਵੀ ਆ, ਉਹਨਾਂ ਨੂੰ ਤੁਸੀਂ ਜਿਹੜੇ ਉਹ ਕੋਠਿਆਂ ਉੱਤੇ ਖੜ੍ਹ ਕੇ ਵੀਡੀਓ ਪਾਉਂਦੇ ਆ, ਅਸੀਂ ਜੀ ਗਰੀਬ ਆ, ਸਾਡੀ ਹੈਲਪ ਕਰੋ। ਫੇਰ ਉਹਦੇ ਨਾਲ ਦੇ ਕ੍ਰੀਏਟਰ ਸਟੋਰੀਆਂ ਪਾਉਂਦੇ ਆ, ਪੈਸੇ ਆਉਂਦੇ ਆ, ਘਰ ਪੈਂਦੇ ਆ, ਵਲੌਗਰ ਬਣਦੇ ਆ, ਟੌਪ ਦੇ ਕੈਮਰੇ ਆਉਂਦੇ ਆ, ਤੇ ਜਦੋਂ ਕੋਈ ਪੁੱਛਦਾ ਹਿਸਾਬ ਕਿਤਾਬ, ਕੁਛ ਨਹੀਂ ਆਉਂਦਾ। ਆਪਾਂ ਵੀ ਵੀਡੀਓ ਪਾਈਆਂ ਸੀ। ਮੇਰੀ ਮੁੱਕਦੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਉਹ ਦੇਸੀ ਘਿਓ ਦੇ ਟਰਾਲੇ ਗਏ ਆ ਕਿਸੇ ਦੀ ਸ਼ਰਧਾ ਦੇ ਨਾਲ, ਜੇ ਆਪਾਂ ਇਹੋ ਜਿਹੇ ਬੰਦਿਆਂ ਨੂੰ ਚੀਜ਼ਾਂ ਪੈਸੇ ਜਿਹੜੇ ਬੇਫਾਲਤੂ ਪਾਉਣ ਦੇ ਨਾਲੋਂ ਆਪਾਂ ਗੁਰੂ ਘਰ ਲਈ ਜ਼ਰੂਰੀ, ਮੈਂ ਗੁਰੂ ਘਰ ਹੋ ਗਈਆਂ ਜਿਹੜੀਆਂ ਸਾਡੀਆਂ ਕਰਨੀ ਵਾਲੀਆਂ ਜਗ੍ਹਾ ਉਹ ਹੋ ਗਈਆਂ, ਉੱਥੇ ਆਪਾਂ ਜੇ ਸੇਵਾ ਕਰ ਦਈਏ ਤੇ ਆਪਣੇ ਲਈ ਕਿੰਨੀ ਬੈਸਟ ਗੱਲ ਆ ਯਾਰ। ਨਾਲੇ ਤਾਂ ਉਹ ਪਰਮਾਤਮਾ ਦੇਖਦਾ, ਨਾਲੇ ਉਹ ਲੰਗਰ ਦਾ ਹਿੱਸਾ, ਲੰਗਰ ਦੇ ਵਿੱਚ ਮਤਲਬ ਕੋਈ ਹਿੱਸਾ ਪਾਉਣਾ ਨਾ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਮਤਲਬ ਕਹਿ ਲਓ ਵੀ ਸੇਵਾ ਗੀ ਲੰਗਰ ਦੇ ਵਿੱਚ, ਜਿੱਥੋਂ ਮਤਲਬ ਦੁਨੀਆ ਨੇ ਪ੍ਰਸ਼ਾਦਾ ਛਕਣਾ, ਕਿਸੇ ਦਾ ਢਿੱਡ ਭਰਨਾ, ਠੀਕ ਆ। ਤੇ ਉਹਦੀ ਆਪਾਂ ਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੋਈ ਨਾ ਕਿ ਯਾਰ ਟਰਾਲੇ ਦੇ ਹਨਾ, ਜਦੋਂ ਵੀ ਮੈਂ ਵੇਖਿਆ ਯਾਰ ਦੇਸੀ ਘਿਓ ਦੇ ਟਰਾਲੇ ਹਨਾ, ਸਾਰੇ ਪੀਪੇ ਸੀਲਡ ਹਨਾ। ਪਰ ਉਹਦੇ ਵਿੱਚ ਮੈਂ ਇੱਕ ਗੱਲ ਹੋਰ ਜੋੜ ਦੇਣੀ ਚਾਹੁੰਦਾ। ਇੱਕ ਵੀਰੇ ਨੇ ਨਾ ਇੱਕ ਵੀਡੀਓ ਕੀਤੀ ਸੀ, ਉਹ ਕਹਿੰਦਾ ਗੁਰੂ ਘਰਾਂ ਦੇ ਵਿੱਚ ਜਿਹੜਾ ਕਹਿੰਦਾ ਤੁਸੀਂ ਕੋਈ ਵੀ ਚੀਜ਼ ਮਤਲਬ ਦਾਨ ਕਰਦੇ ਆ ਨਾ, ਉਹ ਕਹਿੰਦਾ ਸੀਗਾ ਵੀ ਜਿਵੇਂ ਤੁਸੀਂ ਆਟੇ ਦੀ ਬੋਰੀ ਆ ਮੰਨ ਕੇ ਚੱਲੋ, ਆਟੇ ਦੀ ਬੋਰੀ ਤੁਸੀਂ ਸੀਲ ਕਰਕੇ ਦਿਓ, ਉਹਦੀ ਪਰਚੀ ਲਓ, ਠੀਕ ਆ। ਉਹ ਕਹਿੰਦਾ ਕਈ ਕੀ ਕਰਦੇ ਸੀਗੇ ਵੀ ਜਿਵੇਂ ਕਈਆਂ ਦੇ ਵੀ ਖੁੱਲ੍ਹੀਆਂ ਹੁੰਦੀਆਂ ਬੋਰੀਆਂ, ਮੰਨ ਕੇ ਚੱਲੋ ਆਟੇ ਦੀਆਂ, ਕਣਕ ਦੀਆਂ, ਕਾਸੇ ਦੀਆਂ ਵੀ ਲਾ ਲਓ, ਖੁੱਲ੍ਹੀਆਂ ਬੋਰੀਆਂ ਹੁੰਦੀਆਂ। ਉਹ ਖੁੱਲ੍ਹੀਆਂ ਬੋਰੀਆਂ ਬਈ ਸਿਰੇ ਨਹੀਂ ਲੱਗਦੀਆਂ ਉਹਨਾਂ, ਉਹ ਸਿਰੇ ਨਹੀਂ ਲੱਗਦੀਆਂ, ਇਹ ਸੱਚਾਈ ਆ। ਮੁੰਡੇ ਨੇ ਉਹ, ਮੈਂ ਉਹਦਾ ਨਾਂ ਭੁੱਲ ਗਿਆ ਕੀ ਸੀਗਾ, ਉਹ ਮੁੰਡੇ ਦੀ ਮੈਂ ਨਾਂ ਭੁੱਲ ਗਿਆ ਕੀ ਆ ਹਨਾ। ਉਹ ਮੁੰਡੇ ਨੇ ਗੱਲਾਂ ਇਹ ਦੱਸੀਆਂ ਸੀ ਵੀ ਜਦੋਂ ਵੀ ਆਪਾਂ ਗੁਰੂ ਘਰ ਦੇ ਵਿੱਚ ਜਾਂਦੇ ਆ ਨਾ, ਤੇ ਜੇ ਆਪਾਂ ਕੋਈ ਸ਼ਰਧਾ ਆਪਦੇ ਦਿਲੋਂ ਕਰ ਰਹੇ ਆ, ਉਹ ਆਪਾਂ ਐਂ ਕਰੀਏ, ਠੀਕ ਆ। ਤੇ ਇੱਥੇ ਅਸੀਂ ਬੈਠੇ ਸੀ, ਇੱਕ ਵੀਰੇ ਨੇ ਗੱਲ ਚੇਤੇ ਕਰਾਤੀ, ਠੀਕ ਆ, ਮੇਰਾ ਯਾਰ ਦੋਸਤ ਹੀ ਆ ਮੁੰਡਾ ਮਣੀ ਮਣੀ ਪਿੰਡੋਂ, ਉਹਨੇ ਮੈਨੂੰ ਗੱਲ ਚੇਤੇ ਕਰਾਤੀ ਵੀ ਐਂ ਕਰਕੇ ਵੀ ਜਿਹੜਾ ਬਈ ਆਹ ਮਤਲਬ ਵਿਸ਼ੇ ਤੇ ਬੋਲੋ। ਤੇ ਮੈਨੂੰ ਬਈ ਮੈਂ ਜਦੋਂ ਚੀਜ਼ ਵੇਖੀ ਨਾ, ਮੈਨੂੰ ਸੱਚੀਂ ਦਿਲੋਂ ਖੁਸ਼ੀ ਹੋਈ ਆ, ਸਾਰਿਆਂ ਨੂੰ ਹੋਈ ਹੋਊਗੀ ਵੀ ਟਰਾਲੇ ਦੇਸੀ ਘਿਓ ਦੇ ਸਾਡੇ ਗੁਰੂ ਘਰਾਂ ਦੇ ਵਿੱਚ, ਕਿੱਡੀ ਵੱਡੀ ਗੱਲ ਆ, ਕਿੱਡਾ ਤਕੜਾ ਮਤਲਬ ਪੁੰਨ ਆ। ਤੇ ਸਾਡੇ ਲੋਕ ਨਾ, ਲੋਕ ਅੱਜ ਕੱਲ੍ਹ ਖੇਡਦੇ ਟ੍ਰਿਕਾਂ ਪੈਸੇ ਕਮਾਉਣ ਨੂੰ, ਜਿਵੇਂ ਉਹ ਮੈਂ ਗੱਲ ਕਰਕੇ ਹਟਿਆ ਪੂਜਾ ਸੰਘਾ ਦੀ, ਜਾਂ ਹੋਰ ਵੀ ਕਈ ਵੀ ਤਕੜੇ ਤਕੜੇ ਪੇਜਾਂ ਤੋਂ ਸਟੋਰੀਆਂ ਪਵਾਤੀਆਂ, ਪੋਸਟਾਂ ਪਵਾਤੀਆਂ, ਮੇਰੀ ਹੈਲਪ ਕਰੋ। ਲੋਕ ਸਾਡੇ ਜਜ਼ਬਾਤੀ ਆ ਬਈ, ਚਲੋ ਸਾਡੇ ਪੰਜਾਬੀਆਂ ਦਾ ਕਸੂਰ ਨਹੀਂ, ਬਹੁਤ ਜਜ਼ਬਾਤੀ ਆ, ਸੇਵਾ ਕਰਨ ਨੂੰ ਅਸੀਂ ਇੱਕ ਨੰਬਰ ਤੇ ਆਏ ਬਈ, ਸਾਰੀ ਦੁਨੀਆ ਨੂੰ ਲੰਗਰ ਛਕਾ ਸਕਦੇ ਆ, ਤੇ ਨਾ ਸਾਡੇ ਲੋਕਾਂ ਨੇ ਬਈ ਇਨਸਾਨੀਅਤ ਤੌਰ ਤੇ ਜਜ਼ਬਾਤੀ ਹੋ ਕੇ ਹੈਲਪ ਕੀਤੀ। ਜਦੋਂ ਉਹਨਾਂ ਤੋਂ ਮੰਗਿਆ ਹਿਸਾਬ ਕਿਤਾਬ, ਉਹਨਾਂ ਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਬਈ।
ਦੇਣਾ ਨਹੀਂ ਚਾਹੀਦਾ ਸੀ? ਜੇ ਤੁਹਾਡੀ ਪੰਜਾਬੀ ਕੌਮ ਨੇ ਹੈਲਪ ਕੀਤੀ ਆ, ਤੁਸੀਂ ਹਿਸਾਬ ਕਿਤਾਬ ਕਿਉਂ ਨਹੀਂ ਦਿੰਦੇ? ਸੋ ਜੇ ਇਹੋ ਜਿਹਿਆਂ ਦੀ ਹੈਲਪ ਕਰਨ ਨਾਲੋਂ ਨਾ, ਤੁਹਾਡੇ ਨੇੜੇ ਤੇੜੇ ਜਿਹੜਾ ਵੀ ਇਤਿਹਾਸਕ ਗੁਰੂ ਘਰ ਆ, ਆਪਣੇ ਕਿੰਨੇ ਪਿੰਡਾਂ ਵਾਲੇ ਆਪਾਂ, ਕਿੰਨੇ NRI ਭਰਾ, ਕਿੰਨੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਸਾਡੇ, ਹਨਾ, ਜਿਹੜਾ ਵੀ ਨੇੜੇ ਤੇੜੇ ਤੁਹਾਡੇ ਕੋਈ ਇਤਿਹਾਸਕ ਗੁਰੂ ਸਥਾਨ ਆ ਨਾ, ਜਿੱਥੇ ਮਤਲਬ ਲੰਗਰ 24 ਘੰਟੇ ਚੱਲਦਾ, ਉੱਥੇ ਬਈ ਦੇਸੀ ਘਿਓ, ਆਟਾ, ਕੋਈ ਵੀ ਚੀਜ਼ ਆ, ਵੱਧ ਤੋਂ ਵੱਧ ਪਹੁੰਚਦੀ ਕਰੋ, ਬਜਾਏ ਇਹੋ ਜਿਹਾ ਖੱਚਾਂ ਨੂੰ ਚੀਜ਼ਾਂ ਦੇਣ ਦੀ ਬਜਾਏ। ਸੋ ਮੇਰੀ ਇਹ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਆਪਾਂ ਨੂੰ ਕੋਈ ਪੈਸੇ ਕਮਾਉਣ ਤੱਕ ਨਹੀਂ ਹੁੰਦਾ। ਜੇ ਤੁਸੀਂ ਸੋਚਦੇ ਹੋਵੋਗੇ ਸ਼ੇਅਰ ਤਾਂ ਕਹਿ ਦਿੰਦੇ ਆ, ਨਹੀਂ ਨਹੀਂ, ਪੈਸੇ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂਗਾ। ਇਹਦੇ ਵਿੱਚ ਇਹ ਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚੇ। ਜੇ ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚੂਗੀ ਤਾਂ ਹੀ ਗੱਲ ਸਿਰੇ ਲੱਗੂਗੀ, ਤਾਂ ਹੀ ਲੋਕ ਚੰਗੇ, ਹੈ ਨਾ, ਤਾਂ ਕਹਿੰਦੇ ਹੁੰਦੇ ਵੀਡੀਓ ਸ਼ੇਅਰ ਕਰ ਦਿਓ। ਸੋ ਆਹ ਜਿਹੜੇ ਵੀ ਮਤਲਬ ਗਰੁੱਪ ਵੱਲੋਂ ਜਾਂ ਜਿਨ੍ਹਾਂ ਵੱਲੋਂ ਵੀ ਆਹ ਕੀਤਾ ਗਿਆ, ਮਤਲਬ ਦੇਸੀ ਘਿਓ ਦੀ ਸੇਵਾ, ਤੇ ਉਹਨਾਂ ਲਈ ਨਾ ਬਹੁਤ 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 ਦਿਲੋਂ ਸਤਿਕਾਰ ਆ, ਬਹੁਤ ਜ਼ਿਆਦਾ। ਤੇ ਇਹੋ ਜਿਹਾ ਮੈਂ ਮੈਸੇਜ ਲਾਉਣਾ ਚਾਹੁੰਦਾ ਵੀ ਤੁਸੀਂ ਗਾਂਹ ਦੀ ਗਾਂਹ ਕਿਹਾ ਕਰੋ ਕਿ ਇਕੱਠੇ ਹੋ ਕੇ ਗੁਰੂ ਘਰਾਂ ਦੇ ਵਿੱਚ ਜਿੰਨੀ ਵੀ ਸ਼ਰਧਾ ਨਾਲ ਆਪਾਂ ਕੋਈ ਵੀ ਚੀਜ਼ ਚੜ੍ਹਾਈ ਜਾਂਦੀ ਆ, ਉਹ ਚੜ੍ਹਾਓ।